ਸਰ, ਇਹ ਟਿੱਪਰ ਐਸੋਸੀਏਸ਼ਨ ਇਕੱਠੇ ਹੋ ਕੇ ਸਰ ਸੀਪੀ ਸਾਹਿਬ ਕੋਲ ਕੀ ਕੀ ਸਰ ਮਜਬੂਰੀ ਕੀ ਕਾਰਨ ਹੈ?
ਸਰ, ਮਤਲਬ ਕੰਮ ਬੰਦ ਹੋਣ ਕਰਕੇ ਅਸੀਂ ਮਤਲਬ ਅੱਜ ਇਕੱਠੇ ਹੋਏ ਹੈਗੇ ਆ।
ਕੰਮ ਸਰ ਕਿਸ ਤਰ੍ਹਾਂ ਬੰਦ ਮਤਲਬ?
ਬੰਦ ਸਤਾਰਾਂ ਤਰੀਕ ਨੂੰ ਮਤਲਬ ਲੜਾਈ ਝਗੜਾ ਕੀਤਾ ਸੀਗਾ ਉਹਨਾਂ ਨੇ, ਮਤਲਬ ਪਿੰਡ ਸਸਰਾਲੀ ਆ ਕੇ ਦੂਜੀ ਪਾਰਟੀ ਨੇ।
ਕੀ ਕੀ ਨਾਮ ਪਾਰਟੀ ਹੈ ਦੂਜੀ ਦਾ?
ਸਿਮਰਨਜੀਤ ਕੌਰ ਗਿੱਲ, ਮਤਲਬ ਐਡਵੋਕੇਟ ਕਹਿੰਦੇ ਨੇ ਹਾਈ ਕੋਰਟ ਦਾ।
ਜੀ ਜੀ
ਮਤਲਬ ਉਹਨਾਂ ਦੇ ਮਤਲਬ ਝਗੜੇ ਕਰਕੇ ਮਤਲਬ ਕੰਮ ਬੰਦ ਹੈਗਾ।
ਸਰ, ਝਗੜਾ ਕਰਨ ਦਾ ਕਾਰਨ ਵੀ ਹੋਊਗਾ ਕੋਈ, ਕਿਉਂ ਕਾਰਨ, ਕੀ ਸੀ ਕਾਰਨ?
ਕਾਰਨ ਉਹੀ, ਉਹ ਕਹਿ- ਉਹ ਕਹਿੰਦੇ ਗੋਸਗੜ੍ਹ ਅ, ਪਿੰਡ ਤੋਂ ਮਤਲਬ ਟਿੱਪਰ ਨਹੀਂ ਲੰਘਣ ਦੇਣੇ। ਕਾਫੀ ਦਿਨਾਂ ਤੋਂ ਮਤਲਬ ਟਿੱਪਰ ਬੰਦ ਵੀ ਨੇ, ਉੱਥੋਂ ਲੰਘ ਨਹੀਂ ਰਹੇ।
ਕਾਰਨ ਕੀ ਨਾਨਕ ਨਾਨਕ ਆਂਦਾ ਸਰ?
ਉਹ ਹੁਣ ਬ- ਮਤਲਬ ਉਹ ਕਹਿੰਦੇ ਸੜਕਾਂ ਤੋੜ ਦਿਓ ਤੁਸੀਂ।
ਅੱਛਾ ਜੀ।
ਹਾਂਜੀ।
ਉਹ ਆਪ ਐਡਵੋਕੇਟ ਨੇ, ਕੀ ਮਤਲਬ ਤੁਹਾਡੇ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਵਾ?
ਧੱਕਾ ਮਤਲਬ ਹੋ ਰਿਹਾ ਹੈਗਾ ਟਿੱਪਰਾਂ ਵਾਲਿਆਂ ਨਾਲ। ਹੋਰ ਵੀ ਪਿੰਡਾਂ ਦੇ ਵਿੱਚ ਕੰਮ ਚੱਲ ਰਿਹਾ ਹੈਗਾ, ਮਤਲਬ ਉੱਥੇ ਕੋਈ ਮਤਲਬ ਸੜਕ ਨਹੀਂ ਟੁੱਟਦੀ ਪਈ ਹੈਗੀ ਕੋਈ।
ਦੇਖੋ, ਪਿਛਲੇ ਦੋ ਮਹੀਨਿਆਂ ਤੋਂ, ਦੋ ਢਾਈ ਮਹੀਨਿਆਂ ਤੋਂ ਕਦੇ ਉਹ ਕਹਿੰਦੇ ਆ ਰੋਡ ਮੈਪ ਲਿਆ ਕੇ ਦੇਵੋ, ਕਦੇ ਉਹ ਇਹ ਗੱਡੀ ਰੋਕ ਕੇ ਕਹਿ ਦਿੰਦੇ ਤੁਹਾਡੀ ਇੰਸ਼ੋਰੈਂਸ ਹੈ ਨਹੀਂ, ਤੁਹਾਡੀ ਆਰ ਸੀ ਹੈ ਨਹੀਂ ਗੀ।
ਜੀ। ਪ੍ਰਸ਼ਾਸਨ ਦੇਖੂਗਾ ਜੀ।
ਉਹ ਪ੍ਰਸ਼ਾਸਨ ਦੇਖੂਗਾ, ਟਿੱਪਰ ਜੇ ਅਨਲੀਗਲ ਚੱਲਣਗੇ ਤਾਂ ਪ੍ਰਸ਼ਾਸਨ ਰੋਕੂ ਨਹੀਂ।
ਬਿਲਕੁਲ
ਉਹ ਖੁਦ ਆਪ ਡੀਟੀਓ ਬਣ ਕੇ ਤੁਰੇ ਫਿਰਦੇ ਨੇ ਪਿਛਲੇ ਦੋ ਮਹੀਨਿਆਂ ਤੋਂ, ਜਿਹਨੂੰ ਕਿ ਪੰਜਾਬ ਪੁਲਿਸ ਵੱਲੋਂ ਗੈਰ ਕਾਨੂੰਨੀ ਮੰਨਿਆ ਜਾਂਦਾ ਵਾ।
ਜੀ।
ਦੂਜੇ ਨੰਬਰ ਤੇ ਜਿਹੜੀਆਂ ਉਹ ਪਰਚੀਆਂ ਕੱਟਦੇ ਸੀ, ਉਹ ਹੁਣ ਬੰਦ ਹੋਈਆਂ ਹੋਈਆਂ, ਉਹ ਪ੍ਰਸ਼ਾਸਨ ਨੇ ਕਰਾਈ ਹੋਈਆਂ, ਪਿੰਡਾਂ ਵਾਲੇ ਕੱਟਦੇ ਸੀਗੇ ਜੀ।
ਪਰਚੀਆਂ ਕੌਣ ਕੱਟਦਾ? ਪਿੰਡ ਵਾਲੇ ਕੱਟਦੇ ਸੀ? ਕੀ ਉਹਨਾਂ ਨੂੰ ਕੀ ਅਥਾਰਟੀ ਸੀ ਪਰਚੀ ਕੱਟਣ ਦੀ ਫਿਰ?
ਬਾਅਦ ਜੀ ਪਿੰਡਾਂ ਵਾਲੇ ਗੁਰੂ ਘਰ ਦੇ ਨਾਂ ਤੇ ਕੱਟੀ ਜਾਂਦੇ ਸੀਗੇ। ਇਹ ਨਹੀਂ ਪਤਾ ਗੁਰੂ ਘਰ ਤੇ ਮਾਇਆ ਲੱਗਦੀ ਜਾਂ ਨਹੀਂ, ਇਹ ਤਾਂ ਰੱਬ ਜਾਣਦਾ ਜੀ।
ਜੀ। ਕੀ ਕੀ ਕਾਰਨ ਕੀ ਕੀ ਲੱਗਦਾ ਕਿ ਬ- ਪੈਸੇ ਮਤਲਬ ਲੈਣ ਦੀ ਸਾਜ਼ਿਸ਼ ਕੀਤੀ ਜਾ ਰਹੀ ਸਭ ਕੁਝ?
ਬਿਲਕੁਲ, ਇਹ ਪੈਸੇ ਲੈਣ ਦੀ ਸਿਆਸਤ ਹੋ ਰਹੀ ਆ ਔਰ ਉਹਨਾਂ ਦੀ ਫੁੱਲ ਪਲੈਨਿੰਗ ਆ ਸਾਰਿਆਂ ਦੀ। ਉਹਨਾਂ ਦਾ ਇੱਕ ਗਰੁੱਪ ਬਣਿਆ ਆ ਅੱਠ ਦਸ ਬੰਦਿਆਂ ਦਾ ਕਿ ਹਾਂ ਲੇਡੀਜ਼ ਨੂੰ ਉਹਨਾਂ ਨੇ ਮੂਹਰੇ ਕੀਤਾ ਆ ਕਿ ਲੇਡੀਜ਼ ਨੂੰ ਕੋਈ ਹੱਥ ਨਹੀਂ ਪਾਊਗਾ ਗਾ।
ਜੀ।
ਉਹਦੀ ਵਜ੍ਹਾ ਕਰਕੇ ਟਿੱਪਰਾਂ ਵਾਲੇ ਜਦੋਂ ਲੇਡੀਜ਼ ਮੂਹਰੇ ਆ ਕੇ ਖੜ ਜਾਂਦੀ ਆ, ਸਾਰੇ ਰੁਕ ਜਾਂਦੇ ਨੇ। ਕਿਉਂ?
ਲੇਡੀਜ਼ ਵੱਲੋਂ ਕੋਈ ਧੱਕਾ ਮੁੱਕੀ ਵੀ ਕੀਤੀ ਗਈ ਕਿਸੇ ਬੰਦੇ ਤੁਹਾਡੇ ਨਾਲ?
ਬਿਲਕੁਲ ਜੀ ਬਿਲਕੁਲ, ਤੁਸੀਂ ਦੇਖਿਆ ਹੋਣੇ ਵੀਡੀਓ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ, ਬਕਾਇਦਾ ਉਹਦੇ ਵਿੱਚ ਸਾਰਾ ਕੋਈ ਪ੍ਰੂਫ ਨਜ਼ਰ ਆ ਰਿਹਾ ਕਿ ਉਹ ਕਿੰਨੀ ਕੁ ਮਤਲਬ ਉਹ ਬੰਦੇ ਗੁੰਡਾਗਰਦੀ ਕਰ ਰਹੇ ਨੇ।
ਜੀ। ਸਰ, ਤੁਹਾਡੇ ਵੱਲੋਂ ਤਾਂ ਨਹੀਂ ਕੋਈ ਕੀਤੀ ਕਿ ਤਾਂ ਜਿਹੜੀ ਜਿਹੜੀ ਲੇਡੀਜ਼ ਵੱਲੋਂ ਧੱਕਾ ਮੁੱਕੀ ਕੀਤੀ ਗਈ, ਕੋਈ ਇਦਾਂ ਦਾ ਸੀਗਾ ਕੁਝ?
ਦੇਖੋ, ਜੇ ਸਾਡੇ ਵੱਲੋਂ ਕੀਤੀ ਕੀਤੀ ਜਾਂਦੀ ਤਾਂ ਅਸੀਂ ਆਪ ਉਹਦੀ ਜ਼ਿੰਮੇਵਾਰ ਆ ਨਾ, ਉਹ ਪ੍ਰਸ਼ਾਸਨ ਸਾਡੇ ਤੇ ਬਣਦੀ ਕਾਰਵਾਈ ਕਰੇ।
ਸਰ, ਇੱਕ ਤਾਂ ਐਡਵੋਕੇਟ ਆ ਹਾਈ ਕੋਰਟ ਦੀ, ਮ- ਅਹ, ਠੀਕ ਹੈ ਜੀ, ਉਹ ਰਿਟ ਪਾ ਸਕਦੀ ਹੈ।
ਹਾਂਜੀ,
ਠੀਕ ਹੈ ਜੀ, ਉਹ ਕਾਨੂੰਨੀ ਕਾਰਵਾਈ ਚੱਲੂਗੀ, ਉਹ ਇੱਦਾਂ ਥੋੜੀ ਕਰੂਗੀ।
ਪਿਛਲੇ ਪਿਛਲੇ ਵੀਹ ਸਾਲਾਂ ਤੋਂ ਕੰਮ ਚੱਲ ਰਿਹਾ ਜੀ, ਪਿਛਲੇ ਵੀਹ ਸਾਲਾਂ ਤੋਂ ਕੰਮ ਚੱਲ ਰਿਹਾ।
ਜੀ
ਅੱਜੇ ਦੋ ਮਹੀਨਿਆਂ 'ਚ ਉਹਨਾਂ ਨੂੰ ਕੀ ਪਤਾ ਲੱਗਿਆ ਇਹੋ ਜਿਹਾ ਕਿ ਪੂਰੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਲੱਗ ਰਹੇ ਆ ਉਹ?
ਜੀ।
ਜੇ ਕਾਰਨ ਉਹ ਆ ਹੁਣ ਉਧਰ ਵਕਾਲਤ ਨਹੀਂ ਚੱਲਦੀ ਹੋਣੀ, ਇੱਧਰ ਨੂੰ ਆ ਕੇ ਕਹਿੰਦੇ ਨੇ ਇੱਧਰਲਾ ਹੀ ਕੰਮ ਸ਼ੁਰੂ ਕਰ ਲੈਂਦੇ ਆ, ਮੋਟੇ ਪੈਸੇ ਮਿਲ ਜਾਣਗੇ।
ਕਾਰਨ ਕੀ ਹੈ ਸਰ, ਕੀ ਪੈਸੇ ਲੈਣ ਦੀ ਸ਼ਾਦੀ ਕੀਤੀ ਜਾ ਰਹੀ ਪਿੰਡ ਵਾਲੇ? ਜੀ।
ਬਲੈਕਮੇਲ ਕਰਨ ਦਾ ਮਤਲਬ ਇਹੀ ਹੈ ਨਾ।
ਕੀ ਕੀ ਪ੍ਰਸ਼ਾਸਨ ਨੇ ਕੀ ਅਪੀਲ ਕਰੋਗੇ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾ ਜਿਹੜੀ ਗਲਤ ਆ, ਨਜਾਇਜ਼ ਆ, ਉਹ 'ਤੇ ਬਣਦੀ ਕਾਰਵਾਈ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ ਗਾ।
ਜੀ ਜੀ ਇਸੇ ਕਰਕੇ ਆਏ ਸਰ, ਕੰਮਕਾਰ ਬੰਦ ਹੋ ਗਏ ਆ, ਟਿੱਪਰ ਬਿਲਕੁਲ ਬੰਦ ਕਰਾ ਦਿੱਤੇ ਗਏ ਆ ਤੇ ਜਿਹੜਾ ਆਪਣਾ ਇਹ ਕਹਿੰਦੇ ਆ ਨੋ ਐਂਟਰੀ ਆ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਲਾ ਦਿੱਤੀ ਗਈ ਆ ਤੇ ਉਹਦੇ ਕਰਕੇ ਬਹੁਤ ਦਿੱਕਤ ਪਰੇਸ਼ਾਨੀ ਆ ਰਹੀ ਹੈ ਕਿਉਂਕਿ
ਸੀਪੀ ਸਾਹਿਬ ਨੂੰ ਆਏ ਹੋ ਸਰ, ਕੀ ਸਰ ਕਾਰਨ? ਜੀ। ਨਹੀਂ ਸਰ, ਤੁਹਾਡੇ ਵੱਲੋਂ ਪਿੰਡ ਵਾਲਿਆਂ ਨੂੰ ਕੋਈ ਚੰਦਾ ਦਿੱਤਾ ਜਾਂਦਾ ਸੀ ਪਹਿਲੇ?
ਹਾਂਜੀ, ਜਾਂਦਾ ਸੀਗਾ ਸਰ। ਪਹਿਲਾਂ ਪਹਿਲਾਂ ਇਹਨਾਂ ਦੀਆਂ ਕੋਈ ਦੋ ਸੌ ਲੈ ਕੇ ਪੰਜ ਸੌ ਦੇ ਵਿੱਚ ਵਿੱਚ ਪਰਚੀ ਕੱਟੀ ਜਾਂਦੀ ਸੀਗੀ।
ਕੀ ਕਾਰਨ ਕੀ ਕਾਰਨ
ਸਰ, ਉਹ ਕਾਰਨ ਕੋਈ ਨਹੀਂ ਸੀਗਾ, ਗੱਡੀਆਂ ਲੰਘਾਉਣੀਆਂ ਹੁੰਦੀਆਂ ਸੀਗੀਆਂ ਲੋਕਾਂ ਨੇ ਉਦੋਂ। ਸਰ, ਅਸਲ 'ਚ ਗੱਲ ਕੀ ਸੀਗੀ, ਉਦੋਂ ਰੇਟਾਂ ਦੇ ਉੱਪਰ ਕੋਈ ਪ੍ਰੋਬਲਮ ਨਹੀਂ ਸੀਗੀ। ਜੇ ਦੋ ਚਾਰ ਸੌ, ਪੰਜ ਸੌ, ਹਜ਼ਾਰ ਫਾਲਤੂ ਵੀ ਦੇਣਾ ਪੈ ਜਾਂਦਾ ਸੀ, ਦੇ ਦਿੰਦੇ ਸੀਗੇ ਡਰਾਈਵਰ ਮਾਲਕ।
ਨਹੀਂ ਦਿੰਦੇ ਕਿਉਂ ਸਰ? ਗਲਤ ਤਾਂ ਦਿੰਦੇ ਹੋ।
ਸਰ, ਮੇਰੀ ਗੱਲ ਗਲਤ ਨਹੀਂ ਹੈਗੀ ਸਰ, ਹੁਣ ਨਿਕਲਣੀਆਂ ਕਿੱਥੋਂ ਗੱਡੀਆਂ? ਨਿਕਲਣੀਆਂ ਤਾਂ ਰੋਡ ਤੋਂ ਹੀ ਆ। ਜਦੋਂ ਅਗਲਾ ਲਿਆ ਕੇ ਦਸ ਸਰ, ਉਹ ਇਸੇ ਕਰਕੇ ਤਾਂ ਇਸੇ ਕਰਕੇ ਤਾਂ ਅੱਜ ਇਕੱਠੇ ਹੋਏ ਆ, ਇਸੇ ਕਰਕੇ ਇਸੇ ਕਰਕੇ ਚੱਕਰ ਕੀ ਸਰ, ਸਰਕਾਰ ਨੇ ਕਹਿ ਦਿੱਤਾ ਵੀ ਰੇਟ ਆਪਾਂ ਰੇਤਾ ਘੱਟੋ ਘੱਟ ਰੇਟ ਤੇ ਦੇਣਾ ਆ।
ਨਹੀਂ ਨਹੀਂ ਸਰ, ਕਿਉਂ ਉਹਨਾਂ ਨੇ ਕਿਉਂ ਦਈਏ? ਤੁਸੀਂ ਰੋਕ ਰੋਡ ਟੈਕਸ ਹੈ, ਕਾਓ ਟੈਕਸ ਹੈ ਜੀ।
ਜਦੋਂ ਘੱਟੋ ਘੱਟ ਦਾ ਮਤਲਬ ਆ ਗਿਆ ਕਿ ਫਾਲਤੂ ਖਰਚੇ ਸਾਰੇ ਬੰਦ ਕਰਾ ਦਿੱਤੇ ਗਏ ਆ, ਤੇ ਹੁਣ ਅਸੀਂ ਸਰ ਆਪਣੇ ਵੱਲੋਂ ਤਾਂ ਜ਼ੋਰ ਲਾਵਾਂਗੇ ਨਾ ਕਿ ਸਾਡਾ ਇੱਕ ਦਸ ਰੁਪਈਆ ਵੀ ਨਜਾਇਜ਼ ਲੱਗੂਗਾ, ਅਸੀਂ ਨਿੰਮਣਾ ਕਰਾਂਗੇ।
ਜੀ
ਹੁਣ ਉਹੀ ਚੱਕਰ ਨੂੰ ਲੈ ਕੇ ਅੱਜ ਮਹੀਨਾ ਹੋ ਗਿਆ ਵਾ ਤੇ ਉਹ ਪੈਸੇ ਦੇਣੇ ਬੰਦ ਕਰਤੇ ਆ ਤੇ ਉਧਰੋਂ ਰਾਹ ਬੰਦ ਹੋਣ ਲੱਗ ਗਏ ਆ। ਦੇਖੋ, ਸਿੰਪਲ ਜੀ ਗੱਲ ਆ ਸਰ, ਜੋ ਅੱਗੇ ਅੱਗੇ ਜਾਂਦੇ ਸੀ ਘਰ 'ਚ ਪੈਸੇ ਤੇ ਕਿਸੇ ਵੱਲ ਦੇਖਣਾ ਵੀ ਨੀ ਲੋੜ ਸੀਗੀ। ਹੁਣ ਜਦੋਂ ਪੈਸੇ ਜਾਣੇ ਬੰਦ ਹੋ ਗਏ ਆ ਤੇ ਹੁਣ ਜਣਾ ਖਣਾ ਹੀ ਟਿੱਪਰਾਂ ਵੱਲ ਝਾਕਣ ਲੱਗ ਗਿਆ ਵਾ।
ਜੀ, ਕੀ ਕੀ ਲੱਗਦਾ ਸਰ, ਟਿੱਪਰ ਵਾਲੇ ਗਲਤ ਨੇ ਕਿ ਜਾਂ ਜਨਤਾ ਜਿਹੜੀ ਆਵਾਜ਼ ਚੱਕ ਰਹੀ ਸਹੀ ਹੈ?
ਸਰ ਟਿੱਪ ਅੱਛਾ, ਤੁਸੀਂ ਇੱਕ ਗੱਲ ਦੱਸੋ ਸਰ ਵੀ ਜਿਹੜੇ ਕਮਾ ਕੇ, ਮਿਹਨਤ ਦੀ ਕਮਾਈ ਕਰਕੇ ਸਰਕਾਰ ਨੂੰ ਇੰਨਾ ਕਰੋੜਾਂ ਰੁਪਈਆ ਦੇ ਕੇ ਟੈਕਸ, ਤੇ ਉਹ ਮਿਹਨਤ ਕਮਾ ਰਹੇ, ਆਪਣਾ ਘਰ ਪਾਲ ਰਹੇ, ਉਹ ਗਲਤ ਹੋ ਸਕਦੇ ਆ?
ਜੀ ਜੀ
ਕੋਈ ਨਸ਼ਾ ਪੱਤਾ ਤਾਂ ਨਹੀਂ ਵੇਚਦੇ ਟਿੱਪਰਾਂ ਵਾਲੇ, ਰੇਤਾ ਹੀ ਵੇਚਦੇ ਆ।
ਜੀ।
ਸਰਕਾਰ ਦਾ ਕਾਨੂੰਨ ਦੀਆਂ ਖੱਡਾਂ ਚਲਾਈਆਂ ਹੋਈਆਂ, ਉੱਥੋਂ ਹੀ ਮਾਲ ਲੈ ਕੇ ਆਉਂਦੇ ਆ।
ਸਰ, ਐਡਵੋਕੇਟ ਲੇਡੀਜ਼ ਵੱਲੋਂ ਕੁਝ ਬੀਤੇ ਦਿਨ ਦੇਖਿਆ ਵੀਡੀਓ ਵਾਇਰਲ ਹੋ ਰਹੀ ਹੈ ਕੋਈ।
ਉਹ ਲੇਡੀਜ਼ ਗੱਲ ਤਾਂ ਉੱਥੇ ਆ ਜਾਂਦੀ ਆ ਸਰ। ਦੇਖੋ, ਮੇਰੀ ਗੱਲ ਸੁਣੋ, ਵੀਡੀਓ ਜਿਹੜੀ ਹੈ ਨਾ ਸਰ, ਹੋਇਆ ਬਹੁਤ ਕੁਛ ਆ ਉੱਥੇ, ਦਿਖਾਇਆ ਕੁਛ ਹੋਰ ਆ, ਗੱਲ ਬਹੁਤ ਗੱਲਾਂ ਸਰ ਵੱਖਰੀਆਂ ਨੇ। ਮੇਨ ਗੱਲ ਇਹ ਆ ਵੀ ਲੇਡੀਜ਼ ਜਿਹੜੇ ਆ ਨਾ, ਲੇਡੀਜ਼ ਦੀ ਸੁਣਵਾਈ ਜ਼ਿਆਦਾ ਹੁੰਦੀ ਆ। ਹੁਣ ਆਪ
ਸਰ, ਉਹ ਬ- ਬ- ਸੁਣਵਾਈ ਤੇ ਠੀਕ ਆ, ਲੇਡੀਜ਼ ਪਹਿਲੇ ਆ, ਲੇਕਿਨ ਉਹ ਆਪ ਐਡਵੋਕੇਟ ਨੇ, ਉਹ ਕਾਨੂੰਨੀ ਕਾਰਵਾਈ ਲੜਨਗੇ, ਉਹ ਧੱਕਾ ਮੁੱਕੀ ਥੋੜੀ ਕਰਨਗੇ।
ਨਹੀਂ ਹੈਗੇ ਆ, ਬਿਲਕੁਲ ਸਹੀ ਆ। ਨਹੀਂ ਨਹੀਂ ਕ- ਸਰ, ਅਸੀਂ ਵੀ ਕਾਨੂੰਨ ਦਾ ਸਹਾਰਾ ਲੈਣ ਕਰਕੇ ਇੱਥੇ ਆਏ ਆ, ਕਿਉਂਕਿ ਸਾਡੇ ਉਹ ਗੱਲ ਹੀ ਨਹੀਂ ਸੁਣਦਾ ਪਿਆ, ਸਰਕਾਰ ਨੇ ਸਾਡੇ ਵੱਲ ਧਿਆਨ ਹੀ ਨਹੀਂ ਕੀਤਾ, ਇਸੇ ਕਰਕੇ ਇਕੱਠੇ ਹੋਏ ਆ।
ਜੀ ਜੀ
ਜਿਹੜੇ ਇੰਨੇ ਬੰਦੇ, ਡੇਢ ਦੋ ਸੌ ਬੰਦਾ ਇਕੱਠਾ ਹੋਇਆ ਵਾ, ਇਸੇ ਕਰਕੇ ਇਕੱਠਾ ਹੋਇਆ, ਇਹਨਾਂ ਸਾਰਿਆਂ ਦੇ ਕੰਮ ਬੰਦ ਹੋ ਗਏ ਆ।
ਜੀ। ਰੇਤਾ ਕੀ ਲੱਗਦਾ ਰੇਤਾ ਨਾ ਬ- ਆਉਣ ਦੇ ਕਾਰਨ ਜਨਤਾ ਨੂੰ ਕਿੰਨਾ ਕੁ ਤੁਹਾਨੂੰ ਪਤਾ ਘਾਟਾ ਪਊਗਾ?
ਸਰ, ਨੁਕਸਾਨ ਜਨਤਾ ਨੂੰ ਘੱਟ, ਜ- ਜਨਤਾ ਨੂੰ ਹੀ ਝੱਲਣਾ ਪੈਣਾ ਵਾ, ਹੋਰ ਕਿਹਨੂੰ? ਪੈਸੇ ਤਾਂ ਜਨਤਾ ਦੀ ਜੇਬ ਚੋਂ ਜਾਣੇ ਆ। ਜਿਹੜੀ ਚੀਜ਼ ਪਹਿਲਾਂ ਦਸ ਰੁਪਏ ਫੁੱਟ ਮਿਲਦੀ ਸੀਗੀ, ਉਹ ਅੱਜ ਵੀਹ ਰੁਪਏ ਫੁੱਟ ਮਿਲੂਗੀ।
ਹਾਂਜੀ ਹਾਂਜੀ ਜੀ
ਉਹ ਜਿੰਨੀ ਦੇਰ ਕੰਮ ਲੇਟ ਹੋਈ ਜਾਊਗਾ, ਉਹਦੇ ਰੇਟ ਵੱਧਦੇ ਜਾਣੇ ਆ। ਲਾਸਟ ਟਾਈਮ ਤੇ ਮੇਰੇ ਖਿਆਲ ਨਾਲ ਕੋਈ ਦੋ ਸਾਲ ਪਹਿਲਾਂ ਦੀ ਗੱਲ ਆ, ਜਦੋਂ ਰੇਤ ਦੋ ਤਿੰਨ ਸਾਲ ਪਹਿਲਾਂ ਬੰਦ ਹੋਇਆ ਸੀ ਕੰਮ, ਉਦੋਂ ਰੇਤੇ ਦੇ ਰੇਟ ਪੰਜਾਹ ਰੁਪਏ ਪਹੁੰਚ ਗਏ ਸੀਗੇ ਫੁੱਟ।
ਜੀ
ਉਹ ਵੀ ਇਹੀ ਕਾਰਨ ਸੀਗਾ, ਰੇਤਾ ਮਿਲਣੀ ਬੰਦ ਹੋ ਗਈ ਸੀਗੀ, ਪਿੱਛੋਂ ਸਪਲਾਈ ਸਟਾਪ ਹੋ ਗਈ ਸੀਗੀ, ਰੇਟ ਵੱਧ ਗਏ ਸੀਗੇ। ਉਹੀ ਚੀਜ਼ ਹੁਣ ਹੋ ਰਹੀ ਆ। ਹੁਣ ਡੇ ਬਾਈ ਡੇ ਰੇਤ ਵਧਣੀ ਆ। ਜੇ ਆਪਾਂ ਨਹੀਂ ਚਾਹੁੰਦੇ, ਦੇਖੋ, ਕੋਈ ਵੀ ਪੈਸੇ ਕੋਈ ਘਰ ਬਣਾਉਂਦਾ ਆ, ਬਹੁਤ ਪੈਸੇ ਲੱਗਦੇ ਆ।
ਜੀ
ਆਪਾਂ ਜਿੰਨਾ ਘੱਟੋ ਘੱਟ ਇਹਦਾ ਰੇਤੇ ਦਾ ਰੇਟ ਕਰੀਏ, ਉਨਾ ਹੀ ਉਹਨਾਂ ਵਾਸਤੇ ਫਾਇਦਾ ਆ।
ਜੀ।
ਤੇ ਇਹਨੂੰ ਇਕੱਠੇ ਹੋ ਕੇ ਆਪਾਂ ਕੰਮ ਨੂੰ ਚਲਾਈਏ ਤੇ ਆਮ ਬੰਦੇ ਨੂੰ ਆਪਣਾ ਰੋਟੀ ਖਾਂਦੇ ਕਰੀਏ।